ਅਖਿਲ ਭਾਰਤੀ ਸੰਘਰਸ਼ ਦਲ ਪੋਲੀਟੀਕਲ ਪਾਰਟੀ ਨੂੰ ਉਸ ਸਮੇਂ ਵੱਡਾ ਬਲ ਮਿਲਿਆ ਜਦੋਂ ਪਹਿਲਵਾਨ ਰਵਿੰਦਰਪਾਲ ਸਿੰਘ ਬਾਲਾਚੱਕ ਨੇ ਆਮ ਆਦਮੀ ਪਾਰਟੀ ਨੂੰ ਛੱਡ ਅਖਿਲ ਭਾਰਤੀ ਸੰਘਰਸ਼ ਦਲ ਦਾ ਪੱਲਾ ਫੜਿਆ। ਇਸ ਮੌਕੇ ਅਖਿਲ ਭਾਰਤੀ ਸੰਘਰਸ਼ ਦਲ ਦੇ ਰਾਸ਼ਟਰੀ ਪ੍ਰਧਾਨ ਬਲਦੇਵ ਸਿੰਘ ਰਾਠੌਰ ਨੇ ਉਹਨਾਂ ਨੂੰ ਸਰੋਪਾ ਪਾ ਕੇ ਪਾਰਟੀ ਵਿੱਚ ਸ਼ਾਮਲ ਕੀਤਾ ਅਤੇ NRI wing ਦਾ ਪੰਜਾਬ ਪ੍ਰਧਾਨ ਨਿਯੁਕਤ ਕੀਤਾ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਮੋਹਿੰਦਰਜੀਤ ਸਿੰਘ, ਉਪ ਪ੍ਰਧਾਨ ਸਾਬਕਾ ਸੂਬੇਦਾਰ ਜਸਵੰਤ ਸਿੰਘ, ਉਪ ਪ੍ਰਧਾਨ ਯਾਦਵ ਅਤੇ ਕਿਰਪਾਲ ਸਿੰਘ ਹਾਜ਼ਰ ਸਨ।
ਅੱਜ ਅਖਿਲ ਭਾਰਤੀ ਸੰਘਰਸ਼ ਦਲ ਪਾਰਟੀ ਵੱਲੋਂ NRI wing ਨੂੰ ਬਣਾਇਆ ਗਿਆ, ਜਿਹਦੇ ਵਿੱਚ ਰਵੀ ਸਿੰਘ USA ਨੂੰ ਪੰਜਾਬ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਸਾਡਾ ਮੇਨ ਪਰਪਜ਼ ਹੈ ਕਿ ਬਹੁਤ ਸਾਰੇ NRI ਭਰਾ ਨੇ ਜਿਹੜੇ, ਜਿਨ੍ਹਾਂ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਹੁੰਦੀਆਂ, ਉਹਨਾਂ ਵਾਸਤੇ ਜਿਹੜਾ ਵਾ ਸਾਡਾ NRI wing ਜਿਹੜਾ ਇੰਟਰਨੈਸ਼ਨਲ ਲੈਵਲ ਤੇ ਕੰਮ ਕਰੇਗਾ। ਅਗਰ ਵਿਦੇਸ਼ਾਂ ਦੇ ਵਿੱਚ ਵੀ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ, ਉਹਨਾਂ ਨੂੰ ਵੀ ਜਿਹੜਾ NRI wing ਉੱਥੇ ਸਪੋਰਟ ਕਰੇਗਾ। ਔਰ ਪੰਜਾਬ ਦੇ ਵਿੱਚ ਅਗਰ ਜਿਹੜੇ ਬਾਹਰ ਮੇਰੇ ਵੀਰ ਬੈਠੇ ਨੇ, ਉਹਨਾਂ ਦੀ ਅਗਰ ਪੰਜਾਬ ਦੇ ਵਿੱਚ ਕਿਸੇ ਨੂੰ ਕੋਈ ਮੁਸ਼ਕਲ ਆ ਰਹੀ ਹੈ ਜਾਂ ਇੰਡੀਆ ਦੇ ਵਿੱਚ ਕੋਈ ਮੁਸ਼ਕਲ ਆ ਰਹੀ ਹੈ, ਉਹਨਾਂ ਵਾਸਤੇ ਵੀ ਉਹਨਾਂ ਦੇ ਹਰ ਮੁਸ਼ਕਲ ਦੇ ਨਾਲ ਖਲੋਵੇਗਾ। ਇਸੇ ਕਰਕੇ ਅਸੀਂ NRI wing ਜਿਹੜਾ ਬਣਾਇਆ ਜਾ ਰਿਹਾ, ਤਾਂ ਕਿ ਇਹਨੂੰ ਗਰਾਊਂਡ ਲੈਵਲ ਤੋਂ ਲੈ ਕੇ ਇੰਟਰਨੈਸ਼ਨਲ ਲੈਵਲ ਤੱਕ ਇਹਦੀਆਂ ਕਮੇਟੀਆਂ ਜਿਹੜੀਆਂ ਅਸੀਂ ਪਾਰਟੀ ਦੇ ਵਿੱਚ ਨਿਯੁਕਤ ਕਰਾਂਗੇ, ਤਾਂ ਕਿ ਪਿੰਡ ਲੈਵਲ ਤੇ ਵੀ ਅਗਰ ਕਿਸੇ ਨੂੰ ਕੋਈ ਮੁਸ਼ਕਲ ਹੈ, ਉੱਥੇ ਵੀ ਉਹਦੇ ਨਾਲ ਸਾਡੀ ਪਾਰਟੀ ਜਿਹੜੀ ਆ ਬਿਲਕੁਲ ਕੰਧੇ ਨਾਲ ਕੰਧਾ ਲਾ ਕੇ ਖਲੋਏਗੀ, ਹੱਕ ਤਾਣ ਕੇ ਖਲੋਏਗੀ ਔਰ ਉਹਨੂੰ ਜਿਹੜਾ ਉਹਦਾ ਅਧਿਕਾਰ ਹੈ ਉਹਨੂੰ ਦਵਾਏਗੀ। ਇਸੇ ਤਰੀਕੇ ਨਾਲ ਅਗਰ ਬਾਹਰ ਹੁਣ ਆਪਾਂ ਵੇਖਦੇ ਹਾਂ NRI ਦੇ ਜਿਹੜਾ ਬਾਹਰ ਵੀ ਬਹੁਤ ਸਾਰੀਆਂ ਮੁਸ਼ਕਲਾਂ ਨੇ, ਪੰਜਾਬ ਦੇ ਵਿੱਚ ਤੇ ਹੈਗੀਆਂ ਹੈਗੀਆਂ, ਉਹਨਾਂ ਦੇ ਨਾਲ ਵੀ ਖਲੋਏਗੀ। ਔਰ ਜਿਸ ਤਰ੍ਹਾਂ ਬਾਹਰ ਕਈ ਵਾਰੀ ਬੱਚੇ ਬਾਹਰ ਚਲੇ ਜਾਂਦੇ ਆ, ਉੱਥੇ ਉਹਨਾਂ ਨੂੰ ਕੋਈ ਸਪੋਰਟ ਕਰਨ ਵਾਲਾ ਨਹੀਂ ਹੁੰਦਾ। ਅਗਰ ਉੱਥੇ ਬੱਚਾ ਕਿਸੇ ਕਾਰਨ ਫਸ ਜਾਂਦਾ, ਕਿਸੇ ਏਜੰਟ ਦੇ ਕਾਰਨ ਫਸ ਜਾਂਦਾ, ਉੱਥੇ ਵੀ NRI wing ਸਾਡਾ ਜਿਹੜਾ ਕੰਮ ਕਰੇਗਾ। ਅੱਜ ਅਸੀਂ ਜਿਹੜਾ ਰਵੀ ਸਿੰਘ USA, ਉਹਨਾਂ ਨੂੰ ਪੰਜਾਬ ਦੇ ਪ੍ਰਧਾਨ NRI wing Akhil ਭਾਰਤੀ ਸੰਘਰਸ਼ ਦਲ ਨਿਯੁਕਤ ਕੀਤਾ ਗਿਆ ਹੈ। ਉਹਨਾਂ ਨੂੰ ਮੈਂ ਬਹੁਤ-ਬਹੁਤ ਵਧਾਈ ਦਿੰਦਾ, ਉਹਨਾਂ ਦੇ ਪਰਿਵਾਰ ਨੂੰ ਵਧਾਈ ਦਿੰਦਾ ਕਿ ਉਹਨਾਂ ਦੇ ਜਿਹੜੇ ਪਰਿਵਾਰ ਨੇ ਇੱਕ ਬਹੁਤ ਹੀ ਯੋਧਾ ਜਿਹੜਾ ਇਸ ਬੇਟੇ ਨੂੰ ਜਨਮ ਦਿੱਤਾ ਹੈ ਔਰ ਬਹੁਤ ਹੀ ਸੂਝਵਾਨ ਜਿਹੜਾ ਲੜਕਾ ਹੈ। ਤੋ ਇਹਨੂੰ ਇੱਕ ਏਡੀ ਵੱਡੀ ਜ਼ਿੰਮੇਵਾਰੀ ਜਿਹੜੀ ਪਾਰਟੀ ਨੇ ਉਹਨਾਂ ਨੂੰ ਸਭ ਕੁਝ ਵੇਖਦੇ ਹੋਏ ਇਹਨਾਂ ਨੂੰ ਸੌਂਪੀ ਗਈ ਹੈ।
ਹਾਂਜੀ ਸਰ, ਮੇਰਾ ਨਾਮ ਰਵਿੰਦਰਪਾਲ ਸਿੰਘ ਆ, ਪਿੰਡ ਬਾਲਾਚੱਕ ਆ ਤੇ ਸਾਰੀ ਫੈਮਿਲੀ US settled ਆ। ਤੇ I been travelled many countries and I lived in multiple cultures and I can speak in multiple languages too. ਨਹੀਂ ਤੇ ਸਰ, ਬਹੁਤ ਵੈਲਿਊਬਲ ਕੁਐਸਚਨ ਪੁੱਛਿਆ ਕਿ ਮਤਲਬ ਇਹਦਾ ਐਕਸਪਲੇਨੇਸ਼ਨ ਮੈਂ ਬੜੇ ਵਧੀਆ ਢੰਗ ਨਾਲ ਦੇਣਾ ਚਾਹਾਂਗਾ, ਕਿਉਂਕਿ ਜਿਵੇਂ ਕਿ ਆਪਾਂ ਦੇਖ ਹੀ ਚੁੱਕੇ ਹਾਂ ਕਿ ਬਹੁਤ ਹੀ ਰਵਾਇਤੀ ਪਾਰਟੀਆਂ ਜਦੋਂ ਵੋਟਾਂ ਆਉਂਦੀਆਂ, ਜਦੋਂ ਇਲੈਕਸ਼ਨਸ ਆਉਂਦੀਆਂ, ਲੋਕਾਂ ਦੇ ਕੋਲੋਂ ਉਹਨਾਂ ਨੇ ਵਰਡਿਕਟ ਵਾਸਤੇ ਜਾਣਾ ਹੁੰਦਾ ਤੇ ਉਹ ਕੀ ਕਰਦੇ ਆ ਕਿ ਬਹੁਤ ਹੀ ਮਤਲਬ ਤਰ੍ਹਾਂ ਦੇ ਵਾਅਦੇ ਕਰ ਦਿੰਦੇ ਆ, ਖਾਸ ਕਰ NRI ਭਾਈਆਂ ਨੂੰ ਬਹੁਤ ਤਰ੍ਹਾਂ ਦੇ ਵਾਅਦੇ ਕਰ ਦਿੰਦੇ ਆ ਕਿ ਤੁਸੀਂ ਆਓ, ਤੁਸੀਂ ਇਨਵੈਸਟ ਕਰੋ, ਤੁਹਾਡੀਆਂ ਕੋਈ ਫੈਮਿਲੀ ਡਿਸਪਿਊਟ ਆ, ਕੋਈ ਤੁਹਾਡੀ ਪ੍ਰਾਪਰਟੀ ਡਿਸਪਿਊਟ ਆ, ਜਾਂ ਕੋਈ ਤੁਹਾਡਾ ਉੱਧਰ ਬਾਹਰ ਵਿਦੇਸ਼ ਦੇ ਵਿੱਚ ਰਹਿੰਦਾ ਵਾ, ਕਿ ਅਸੀਂ ਉਹਨਾਂ ਦੀ ਪੂਰੀ ਤਰ੍ਹਾਂ ਆਪਣੇ ਸੈੱਲ ਬਣਾ ਕੇ, ਆਪਣੇ ਅਹੁਦੇਦਾਰ ਬਣਾ ਕੇ ਉਹਨਾਂ ਦੀ ਅਗਵਾਈ ਕਰਾਂਗੇ। ਹਾਂਜੀ, ਉਹਦੇ ਵਿੱਚ ਉਹ ਹੁਣ ਤੱਕ ਤੇ ਇਹੀ ਲੱਗਦਾ ਕਿ NRI ਦੇ ਇਸ ਸਥਿਤੀ ਜਿਹੜੀ ਆ ਕਿ ਬਹੁਤ ਹੀ ਚਿੰਤਾਯੋਗ ਆ, ਕਿਉਂਕਿ NRI ਵੀ ਹੀ ਮੂੰਹ ਮੋੜਦੇ ਪਏ ਆ ਇਸ ਧਰਤੀ ਤੋਂ। ਉਹਦਾ ਕਾਰਨ ਇਹ ਆ ਕਿ ਜੋ ਵੀ ਉਹਨਾਂ ਦੇ ਇੱਥੇ ਮਸਲੇ ਆ, ਹੋ ਸਕਦਾ ਕਿ ਇੱਥੇ ਮਟੀਰੀਅਲ ਆਪਸ ਦੇ ਵਿੱਚ ਮਿਲਿਆ ਹੋਵੇ, ਜਿਹਦੇ ਕਰਕੇ ਉਹਨਾਂ ਦੀ ਵਾਹ ਪੇਸ਼ ਨਹੀਂ ਜਾਂਦੀ ਤੇ ਉਹ ਆਪਣਾ ਉੱਥੋਂ ਹੀ ਸੈਟਲ ਕਰਕੇ ਤੇ ਜਾਂ ਇੱਦਾਂ ਉੱਦਾਂ ਕਰਕੇ ਸਾਮ ਦਾਮ ਦੰਡ ਭੇਦ ਦੇ ਲਾ ਕੇ ਤੇ ਉਹਨੂੰ ਸੋਲਵ ਕਰਨਾ ਚਾਹੁੰਦੇ ਆ, ਜੋ ਉਹਨਾਂ ਨੂੰ ਕਿ ਭਾਰਤ ਇੱਕ ਕਨਸਟੀਟਿਊਸ਼ਨ ਦੇ ਅੰਡਰ ਉਹਨਾਂ ਨੂੰ ਇੱਕ ਸੰਵਿਧਾਨਕ ਹੱਕ ਆ ਕਿ ਉਹ ਆਪਣੇ ਹਿੱਤਾਂ ਦੀ ਰਾਖੀ ਇੱਥੇ ਅਗਵਾਈ ਜਿਹੜੀ ਆ ਕਿ ਉਹ ਆਪਣੇ ਅਹੁਦੇਦਾਰਾਂ ਦੇ ਥਰੂ ਕਰਵਾ ਸਕਦੇ ਆ। ਉਹ ਕਾਰਨ ਇਹ ਆ ਕਿ ਅਸੀਂ ਵੀ ਉਸ ਪਾਰਟੀ ਦੇ ਨਾਲ ਜੁੜੇ ਹੋਏ ਸੀ। ਅਸੀਂ ਵੀ ਪਹਿਲਾਂ ਉਸ ਟਾਈਮ ਮੈਂ ਨਿਊਜ਼ੀਲੈਂਡ ਸੀ, ਉੱਥੋਂ ਵੀ ਸਾਡੇ ਜਿਹੜੇ ਉੱਥੇ ਆਪਣਾ ਫਰੈਂਡ ਸੀ, ਫਰੈਂਡ ਸਰਕਲ ਸੀ, ਅਸੀਂ ਵੀ ਇਹ ਆਮ ਆਦਮੀ ਪਾਰਟੀ ਨਾਲ, and we just collect $70,000 and it was donated to Aam Aadmi Party at that time during the 2013-14 elections. ਨਹੀਂ, ਉਹਦੇ ਵਿੱਚ ਤੇ ਫਿਲਹਾਲ everything look like we just failed, but we tried that because before the regional parties showing many interest in many fields, but they did not do anything for the community. So what I can say, it is a new beginning that Mr. Rathod is really very capable because he already has a lot of experience. So that's why, because I just want to stay in this party and want to do a lot of services for NRI people who's living abroad, outside from the countries. Oh, it's okay. ਚਲੋ ਹੁਣ ਇੰਨਾ ਮਤਲਬ ਇੰਨਾ ਵਾ ਕਿ ਇਹਦੇ ਨਾਲ ਜਿਹੜਾ ਪੰਜਾਬੀ ਆ ਤੇ ਉਹ ਤੇ ਕਰਨਗੇ ਹੀ, ਕਿਉਂਕਿ ਕੁਛ ਲੋਕ ਜਿਹੜੇ ਆਪਾਂ ਨੇ NRI ਜਿਹੜੇ ਇੱਥੋਂ ਟੁੱਟਦੇ ਪਏ ਆ, ਉਹ ਵੀ ਮਤਲਬ ਇਹ ਸੋਚ ਸਕਦੇ ਆ ਕਿ ਮਤਲਬ ਆਈਡੀਆਜ਼ ਲੈ ਸਕਦੇ ਆ, ਕਿਉਂਕਿ they are very educated and they read about psychology, they can read people because they already failed it. So that's why ਇਸ ਕਰਕੇ ਮੈਂ ਆਪਣੀਆਂ ਜਿਹੜੀਆਂ ਪੂਰੀ ਕੋਸ਼ਿਸ਼ ਜਿਹੜੀ ਆ ਕਿ NRIs ਜੋ ਉਹਨਾਂ ਦੀਆਂ problems here and there or anywhere around the world, because I have constitution right now, ਮੈਨੂੰ ਪਾਰਟੀ ਨੇ ਇਹ ਕਨਸਟੀਟਿਊਸ਼ਨਲ ਹੱਕ ਦਿੱਤਾ ਹੈ ਕਿ ਮੈਂ ਉਹਨਾਂ ਦੇ ਹੱਕਾਂ ਦੀ ਰਾਖੀ ਜਿਹੜੀ ਆ ਉਹ ਕਰ ਸਕਦਾ। ਅੱਗੇ ਇਹ ਆ ਕਿ I am also very determined ਕਿ ਜਿਹੜੇ ਕੰਮ ਨੂੰ ਧਿਆਨ ਕਰ ਲਾਂ, ਫੋਕਸ ਕਰ ਲਾਂ, ਉਹਦੇ ਤੇ ਆਪਣਾ ਪੂਰਾ ਪਹਿਰਾ ਦੇਣਾ। ਅੱਗੇ ਉਹ ਪਰਮਾਤਮਾ ਦੇ ਹੱਥ ਵੱਸ ਆ ਕਿ ਉਹ ਕੰਮ ਹੁੰਦਾ, ਕਿਉਂਕਿ ਫਲ ਹਮੇਸ਼ਾ ਉਹਦੇ ਹੱਥ ਵੱਸ ਆ, but we would do our best. ਬਿਲਕੁਲ, ਇਹਦੇ 'ਚ ਤੇ ਕਿਸੇ ਨੂੰ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ। ਰੈਵਨਿਊ ਡਿਪਾਰਟਮੈਂਟਸ ਨੂੰ ਪਤਾ ਕਿ ਮਿਲੀਅਨਸ ਡਾਲਰ ਜਿਹੜੇ ਆ, ਜੋ ਕਿ ਪੰਜਾਬੀ ਕਮਿਊਨਿਟੀ ਦੀ ਮੈਂ ਇਕੱਲੀ ਗੱਲ ਨਹੀਂ ਕਰਦਾ, ਆਪਣੇ ਪੂਰੇ ਸਬ ਕੰਟੀਨੈਂਟ ਭਾਰਤ ਦੇ ਲੋਕ ਜਿਹੜੇ ਅਬਰੋਡ 'ਚ ਰਹਿੰਦੇ ਆ, ਮਿਲੀਅਨਸ ਡਾਲਰ ਜਿਹੜੇ ਆ ਉਹ ਵੈਸਟਰਨ ਯੂਨੀਅਨ ਜਾਂ ਹੋਰ ਜੋ ਸਰਕਾਰੀ ਅਦਾਰੇ ਆ, ਜੋ ਕਾਰਪੋਰੇਸ਼ਨਾਂ ਵਾ, ਉਹਨਾਂ ਦੇ ਥਰੂ ਆਪਣੇ ਭਾਰਤ ਦੇ ਵਿੱਚ ਆਉਂਦੇ ਆ। ਉਹਨਾਂ ਦਾ ਕੀ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਉਹ ਰਿਪਰੈਜ਼ੈਂਟ ਕਰਦੇ ਆਪਣੀ ਕੰਟਰੀ ਨੂੰ ਉੱਥੇ। ਬਟ ਉਹਨਾਂ ਦੇ ਹੱਕਾਂ ਦੀ ਇੱਥੇ ਕੋਈ ਸਰਕਾਰ ਜਿਹੜੀ ਆ ਬਿਲਕੁਲ ਰਾਖੀ ਨਹੀਂ ਕਰ ਰਹੀ, ਚਾਹੇ ਕੋਈ ਵੀ ਸਰਕਾਰ ਆ। ਮੇਬੀ ਕਿ ਮਤਲਬ ਸੈਂਟਰ ਜਾਂ ਸਟੇਟ ਗਵਰਨਮੈਂਟ ਇਹਨਾਂ ਦੇ ਵਿੱਚ ਆਪਸ 'ਚ ਤਾਲਮੇਲ ਨਹੀਂ, ਜਾਂ ਇਹ ਕਰਨਾ ਹੀ ਨਹੀਂ ਚਾਹੁੰਦੇ, ਜਾਂ ਜਿਹੜੀ ਸੈਂਟਰ ਆ ਉਹ ਆਪਣਾ ਜਿਹੜੀਆਂ ਰੀਜਨਲ ਗਵਰਨਮੈਂਟਸ ਆ ਉਹਨਾਂ ਨੂੰ ਝੁਕਾ ਕੇ ਰੱਖਣਾ ਚਾਹੁੰਦੀ ਆ, ਉਹਨਾਂ ਦੇ ਏਜੰਡੇ ਨਾਲ ਕੰਮ ਕਰਵਾਉਣਾ ਚਾਹੁੰਦੀ ਆ। ਤੇ ਇਹਦੇ ਬਾਰੇ ਹਾਲੇ ਕੁਝ ਪੂਰਾ ਪਤਾ ਨਹੀਂ, ਕਿਉਂਕਿ ਸਮੁੰਦਰ ਦੀ ਗਹਿਰਾਈ ਨਾਪਣ ਵਾਸਤੇ ਉਹਦੇ 'ਚ ਛਾਲ ਮਾਰਨੀ ਜ਼ਰੂਰੀ ਆ, ਫਿਰ ਹੀ ਪਤਾ ਲੱਗ ਸਕਦਾ ਵੀ ਇਹਦੀ ਗਹਿਰਾਈ ਕਿੰਨੀ ਹੈ। ਵੇਖੋ ਜੀ, ਇਹ ਇੱਕ ਜਸਟ ਲਾਈਕ ਤੁਸੀਂ ਕਹਿ ਸਕਦੇ ਕਿ ਲੈਡਰ ਆ, ਸਟੈਪ ਬਾਏ ਸਟੈਪ, ਕਿਉਂਕਿ ਮੈਂ ਜਿਹੜਾ ਕਿ ਇਹ ਮੇਰਾ ਕੋਈ ਇਹ ਨਹੀਂ ਆ ਕਿ ਏਜੰਡਾ ਜਾਂ ਮੈਂ ਕੋਈ ਪੋਲੀਟੀਸ਼ੀਅਨ ਬਣਨਾ ਜਾਂ ਮੈਨੂੰ ਕੋਈ ਅਹੁਦਾ ਚਾਹੀਦਾ ਜਾਂ ਮੈਨੂੰ ਕੋਈ ਮੈਂ MLA ਜਾਂ ਕਿਸੇ ਵੀ ਤਰ੍ਹਾਂ ਦੀ ਮੈਨੂੰ ਕੋਈ ਭੁੱਖ ਨਹੀਂ ਹੈਗੀ। ਮੈਂ ਸਦਾ ਹੀ ਇਹ ਕੋਸ਼ਿਸ਼ ਕਰੂੰਗਾ ਕਿ ਮੈਂ ਲੋਕਾਂ ਦੇ ਜੋ ਉਹਨਾਂ ਦੇ ਕੰਮ ਆ ਉਹ ਏਰੀਏ 'ਚ ਰਹਿ ਕੇ ਉਹਨਾਂ ਦੇ ਮਸਲੇ ਹੱਲ ਕਰਾਂ। ਉਹਦੇ ਵਾਸਤੇ ਜਿਵੇਂ ਕਿ ਅਬਰੋਡ ਵੀ ਮੈਂ ਜਾਂਦਾ ਵਾਂ, ਇਹ ਫਿਲੀਪੀਨਸ ਦੇ ਵਿੱਚ ਕਾਫੀ ਹੋਲਡ ਆ ਆਪਣਾ, ਹਾਂਜੀ, US ਦੇ ਵਿੱਚ ਕਾਫੀ ਹੋਲਡ ਆ। ਮੇਰੇ ਫਾਦਰ ਸਾਹਿਬ ਸਿੱਖਾਂ ਦੇ ਸਭ ਤੋਂ ਵੱਡੇ ਜਿਹੜੇ ਗੁਰਦੁਆਰਾ ਸਾਹਿਬ ਆ ਫਰੀਮੌਂਟ, ਉੱਥੇ ਉਹ ਪੱਕੇ ਸੇਵਾਦਾਰ ਆ। ਬਾਕੀ ਮੇਰਾ ਬ੍ਰਦਰ ਵੀ ਜਿਹੜਾ ਵਾ ਉਧਰ US government ਦੇ ਸਰਕਾਰੀ ਦਰਬਾਰੇ ਆਟੋ ਡੈਸਕ ਦੇ ਵਿੱਚ ਰੀਜਨਲ ਮੈਨੇਜਰ ਹੈ California the, and we can do many things.
What I mean to say, ਆਪਾਂ ਬਹੁਤ ਕੁਝ ਕਰ ਸਕਦੇ ਹਾਂ, ਪਰ ਸਹਿਯੋਗ ਨਾਲ, ਇੱਕ ਦੂਜੇ ਦੇ ਸਹਿਯੋਗ ਨਾਲ, ਜਿਹਦੇ ਚ ਮੀਡੀਆ ਜਿਹੜਾ ਉਹ ਆਪਣਾ ਰੋਲ ਵਧੀਆ ਢੰਗ ਨਾਲ ਅਦਾ ਕਰੇ ਤੇ ਜਿਹੜਾ ਕੈਂਡੀਡੇਟ ਆ ਜਾਂ ਜਿਹਨੂੰ ਕੋਈ ਅਗਵਾਈ ਮਿਲੀ ਆ, ਅਹੁਦੇਦਾਰ ਆ, ਉਹ ਆਪਣਾ ਜਿਹੜਾ ਵਾ ਉਹਨੂੰ ਕਨਸਟੀਟਿਊਸ਼ਨਲ ਹੱਕ ਮਿਲਿਆ, ਉਹ ਉਹਨੂੰ ਵਧੀਆ ਢੰਗ ਦੇ ਨਾਲ ਨਿਭਾਏ ਜੀ। ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿੱਥੇ ਆਪਾਂ ਹੋਰ ਪਾਰਟੀਆਂ ਨੂੰ ਇੰਨੇ ਮੌਕੇ ਦੇ ਚੁੱਕੇ ਹਾਂ, ਕਿਉਂਕਿ ਸਾਡੇ ਪੂਰੀ ਸਿਲੈਕਸ਼ਨ ਨਹੀਂ ਹੋਈ, ਅਸੀਂ ਮਤਲਬ ਹੋਰ ਵੀ ਅਹੁਦੇ ਦੇਵਾਂਗੇ, ਪਰ ਇੱਦਾਂ ਵਾ ਕਿ ਜਿਵੇਂ ਇੱਕ ਮਾਲਾ ਦੇ ਵਿੱਚ ਮੋਤੀ ਜਿਹੜੇ ਆ ਇੱਕੋ ਜਿਹੇ ਪਰੋਏ ਜਾਣ ਤੇ ਉਹ ਮਾਲਾ ਕਦੇ ਖਰਾਬ ਨਹੀਂ ਹੁੰਦੀ, ਤੇ ਜਿਹੜਾ ਵਿੱਚ ਧਾਗਾ ਵਾ ਉਹ ਬਹੁਤ ਵਧੀਆ ਤੇ ਉਮਦਾ ਰੋਲ ਕਰਦਾ ਵਾ, ਉਹਦੀ ਫਿਨਿਸ਼ਿੰਗ ਵਧੀਆ ਤਰ੍ਹਾਂ ਕੀਤੀ ਜਾਊਗੀ, ਜੋ ਕਿ ਧਾਗੇ ਦਾ ਜਿਹੜਾ ਰੋਲ ਆ ਉਹ ਇੱਕ ਮੀਡੀਆ ਨਿਭਾ ਸਕਦਾ, ਸਭ ਤੋਂ ਵਧੀਆ ਜਿਹੜਾ ਰੋਲ ਆ ਉਹ ਮੀਡੀਆ ਨਿਭਾ ਸਕਦਾ। ਬਾਕੀ ਜੋ ਵੀ ਆ ਜਿਹੜੇ ਮੋਤੀ ਇਕੱਠੇ ਹੋਣੇ ਆ, ਉਹ ਪਾਰਟੀ ਪ੍ਰੈਜ਼ੀਡੈਂਟ ਜਿਹੜਾ ਜੋ ਵੀ ਹੁੰਦਾ ਕਿ ਉਹਨੇ ਸਾਰਿਆਂ ਨੂੰ ਜਿਹੜਾ ਵਾ ਯੂਨਾਈਟਿਡ ਕਰਕੇ ਰੱਖਣਾ। ਆਮ ਜਨਤਾ ਨੂੰ ਇਹ ਅਪੀਲ ਆ ਕਿ ਸਾਨੂੰ ਵੀ ਇੱਕ ਥੋੜ੍ਹਾ ਜਿਹਾ ਛੋਟਾ ਜਿਹਾ ਮੌਕਾ ਦਿੱਤਾ ਜਾਵੇ ਤੇ ਜਿਹਦੇ ਨਾਲ ਅਸੀਂ ਵੀ ਕੁਛ ਮਤਲਬ ਸਮਾਜ ਦੇ ਹਿੱਤ ਦੇ ਵਿੱਚ ਕੋਈ ਵਧੀਆ ਕੰਮ ਕਰਕੇ ਦਿਖਾਈਏ। ਮੈਂ ਤੁਹਾਨੂੰ ਇਹ ਨਹੀਂ ਕਹੂੰਗਾ ਅਸੀਂ ਹਸਪਤਾਲ ਬਣਾਵਾਂਗੇ, ਅਸੀਂ ਫ੍ਰੀ ਬਿਜਲੀ ਦੇਵਾਂਗੇ, ਅਸੀਂ ਜਾਂ ਤੁਹਾਨੂੰ ਹੋਰ ਕੁਛ ਫ੍ਰੀ ਦੇਵਾਂਗੇ। ਮੈਂ ਤੇ ਇਹਦੇ 'ਤੇ ਜ਼ੋਰ ਲਾਵਾਂਗਾ ਕਿ ਫ੍ਰੀ ਜੋ ਕਿ ਕਿਸੇ ਦੇਸ਼ ਨੂੰ ਦਿੱਤਾ ਜਾਂਦਾ ਵਾ, ਉਹ ਦੇਸ਼ ਦੇ ਲੋਕਾਂ ਨੂੰ ਦਿੱਤਾ ਜਾਂਦਾ, ਉਹਦੇ ਨਾਲ ਜਿਹੜਾ ਵਾ ਕਮਿਊਨਿਟੀ ਕਮਜ਼ੋਰ ਹੋ ਜਾਂਦੀ ਆ, ਜੋ ਕਿ ਮਤਲਬ ਦੇਸ਼ ਦੇ ਹਿੱਤ ਦੇ ਵਿੱਚ ਨਹੀਂ ਆ। ਜੋ ਫ੍ਰੀ ਹੋਣਾ ਚਾਹੀਦਾ ਵਾ ਉਹ ਹੋਣੀ ਚਾਹੀਦੀ ਆ, ਹੈਲਥ ਚਾਹੀਦੀ ਆ ਤੇ ਐਜੂਕੇਸ਼ਨ ਚਾਹੀਦੀ ਆ, ਬਾਕੀ ਕੁਛ ਵੀ ਫ੍ਰੀ ਨਹੀਂ ਹੋਣਾ ਚਾਹੀਦਾ। ਇਹ ਦੋ ਚੀਜ਼ਾਂ ਜਿਹੜੀਆਂ ਕਿ ਬਹੁਤ ਜ਼ਿਆਦਾ ਜ਼ਰੂਰੀ ਆ, ਜਿਹਦੇ ਵਿੱਚ ਐਜੂਕੇਸ਼ਨ ਫ੍ਰੀ ਨਹੀਂ ਹੈਗੀ, ਹੈਲਥ ਕੋਈ ਫ੍ਰੀ ਨਹੀਂ ਹੈਗੀ। ਕਾਰਡ ਬਣੇ ਆ, ਕਾਰਡ ਉਸੇ ਦੇ ਹੀ ਬਣਦੇ ਆ ਜੋ ਕਿ ਰਵਾਇਤੀ ਪਾਰਟੀਆਂ ਦੇ ਨਾਲ ਜੁੜਿਆ ਵਾ। ਬਾਕੀ ਤੇ ਮੈਂ ਇੱਥੇ ਵੇਖਿਆ ਗਰੀਬ ਜਨਤਾ ਮੇਰੇ ਕੋਲ ਆਉਂਦੀ ਆ, ਕਿਸੇ ਦਾ ਕੋਈ ਕਾਰਡ ਨਹੀਂ ਬਣਦਾ, ਕਿਉਂਕਿ ਪਿੰਡਾਂ ਦੇ ਵਿੱਚ ਘੜੰਮ ਚੌਧਰੀਆਂ ਨੇ ਬਹੁਤ ਜ਼ਿਆਦਾ ਜਿਹੜਾ ਵਾ ਫਿੱਕ ਪਾ ਦਿੱਤਾ ਆ। ਇਹ ਜਿਹੜੀ ਸ਼ੁਰੂਆਤ ਆ ਇਹਦੀ ਸਫਾਈ ਦੀ, ਇਹ ਪਿੰਡ ਲੈਵਲ ਤੇ ਹੋਊਗੀ। ਦੂਜਾ ਸਾਡਾ ਮਕਸਦ ਆ ਨਸ਼ੇ ਨੂੰ ਕਿੱਦਾਂ ਕਾਬੂ ਕੀਤਾ ਜਾਵੇ। ਨਸ਼ੇ ਨੂੰ ਕਾਬੂ ਕਰਨ ਦਾ ਇੱਕ ਮੈਨੂੰ ਅੱਗੇ ਵੀ ਸਵਾਲ ਕਿਸੇ ਪਾਰਟੀ ਲੀਡਰ ਨੇ ਪੁੱਛਿਆ ਸੀ, ਮੈਂ ਨਾਂ ਨਹੀਂ ਲਊਂਗਾ, ਆਂਦੇ ਸਾਰੇ ਕਹਿੰਦੇ ਨਸ਼ਾ ਬੰਦ ਹੋਣਾ ਚਾਹੀਦਾ, ਨਸ਼ਾ ਬੰਦ ਹੋਣਾ ਚਾਹੀਦਾ, ਉਹ ਕਿੱਦਾਂ ਹੋਊਗਾ? ਮੈਂ ਉਹਨੂੰ ਸਿੱਧਾ ਆਖਿਆ ਸੀ ਕਿ ਜਿੱਦਾਂ ਅੱਤਵਾਦ ਖਤਮ ਹੋਇਆ ਸੀ, ਉਹਨੂੰ ਕੋਈ ਜਵਾਬ ਨਹੀਂ ਆਇਆ। ਉਹਦਾ ਅੱਤਵਾਦ ਤੇ ਪਿੰਡ ਦੀਆਂ ਪੰਚਾਇਤਾਂ ਲੋਕਾਂ ਨੇ ਵਿਰੋਧ ਕੀਤਾ ਸੀ, ਫਿਰ ਖਤਮ ਹੋਇਆ ਸੀ। ਮੈਂ ਹੁਣ ਵੀ ਇਸੇ ਤਰ੍ਹਾਂ ਹੀ ਵਿਰੋਧ ਦੇ ਨਾਲ ਪਿੰਡ ਦੇ ਲੋਕ ਜਿਹੜੇ ਆ ਕਿ ਉਹ ਵਿਰੋਧ ਕਰਨਗੇ ਤੇ ਫਿਰ ਇਹ ਨਸ਼ਾ ਜਿਹੜਾ ਉਹ ਖਤਮ ਹੋਊ। ਉਹਦਾ ਹਮਲਾ ਹੋਣ ਦਾ ਇਹ ਕਾਰਨ ਆ ਕਿ ਜਿਨ੍ਹਾਂ ਨੂੰ ਪਿੰਡ ਦੇ ਵਿੱਚ ਆਲਰੇਡੀ ਸੰਵਿਧਾਨਕ ਹੱਕ ਜਾਂ ਮੋਹਰਾਂ ਮਿਲੀਆਂ ਹੋਈਆਂ, ਉਹ ਗਲਤ ਫਾਇਦਾ ਉਠਾਉਂਦੇ ਆ ਆਪਣੀ ਉਸ ਮੋਹਰ ਦਾ। ਉਹਦੇ ਨਾਲ ਉਹ ਕੀ ਕਰਦੇ ਆ ਕਿ ਮਤਲਬ ਉਹਨਾਂ ਦਾ ਪੁਲਿਸ ਸਟੇਸ਼ਨ ਦੇ ਨਾਲ ਜਿਵੇਂ ਕਿ ਸਾਂਠ ਗਾਂਠ ਚੱਲਦੀ ਆ। ਹੁਣ ਪੁਲਿਸ ਸਟੇਸ਼ਨ ਆ, ਉਹ ਇੱਕ ਪੁਲਿਸ ਸਟੇਸ਼ਨ ਨੂੰ ਚਲਾਉਣ ਨੂੰ ਅਪਰੋਕਸੀਮੇਟਲੀ I did assessment ਕਿ 2 ਤੋਂ 2.5 ਲੱਖ ਰੁਪਈਆ ਚਾਹੀਦਾ, ਜੋ ਕਿ ਗਵਰਨਮੈਂਟ ਕੋਈ ਉਹਨਾਂ ਨੂੰ ਏਡ ਨਹੀਂ ਦਿੰਦੀ। ਤੇ ਉਹਨਾਂ ਕੋਲੋਂ ਵੀ ਮੈਂ ਇਹੀ ਵਿਊ ਲਿਆ ਵਾ, ਉਹ ਆਂਹਦੇ ਕਿ ਫਿਰ ਅਸੀਂ ਦੱਸੋ ਕੀ ਕਰੀਏ, ਅਸੀਂ ਤੇ ਜਿਹੜੇ ਪਿੰਡਾਂ ਦੇ ਮੋਹਤਬਰਾਂ ਦੇ ਸਿਰ ਤੇ ਆ, ਕਿਉਂਕਿ ਸਾਨੂੰ ਤੇ ਗਵਰਨਮੈਂਟ ਵੱਲੋਂ ਕੋਈ ਏਡ ਨਹੀਂ। ਜੇ ਅਸੀਂ ਕਿਸੇ ਬੰਦੇ ਨੂੰ ਅਰੈਸਟ ਕਰਨਾ ਵਾ ਜਾਂ ਕੋਈ ਕਾਨੂੰਨੀ ਕਾਰਵਾਈ ਕਰਕੇ ਉਹ 'ਤੇ ਕਾਰਵਾਈ ਪਾਉਣੀ ਆ, ਉਹਦੇ ਵਾਸਤੇ we are short from fuels, we don't have petrol or we don't have assets. So it's the problem between government and the departments and the people, because ਉਹਨਾਂ ਦਾ ਆਪਸ 'ਚ ਕੋਈ ਤਾਲਮੇਲ ਨਹੀਂ ਹੈਗਾ।